ਆਪਣਾ ਭਾਜੀ ਬੋਬੀ।
ਅੱਛਾ, ਕੀ ਹੋਇਆ ਜੀ?
ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ, ਤੇ ਆਪਾਂ ਬਟਾਲੇ ਵੱਲੋਂ ਆਉਂਦੇ ਸੀ ਪਿੰਡ ਨੂੰ। ਉਧਰੋਂ ਭਾਜੀ ਗੱਡੀ ਆ ਰਹੀ ਹੈ ਇੱਕ ਸਵਿਫਟ। ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ। ਉਹਨਾਂ ਭਾਜੀ ਪਿੱਛੋਂ ਲਿਆ ਕੇ ਗੱਡੀ ਖਿਲਾਰ ਲਈ ਸਾਡੇ ਅੱਗੇ ਮੋੜ ਤੇ ਆ ਕੇ।
ਤੁਸੀਂ ਕਾਹਤੇ ਆਂਡੇ?
ਆਪਾਂ ਭਾਜੀ ਮੋਟਰਸਾਈਕਲ ਤੇ ਆਂਡੇ।
ਸੱਤ ਜਣੇ?
ਨਹੀਂ ਨਹੀਂ, ਦੋ ਮੋਟਰਸਾਈਕਲ ਸੀ।
ਅੱਛਾ।
ਹਾਂਜੀ, ਤੇ ਆਪਾਂ ਆਉਂਦੇ ਤੇ ਉਹਨਾਂ ਭਾਜੀ ਇੱਥੇ ਰੋਡ ਤੇ ਆ ਕੇ ਗੱਡੀ ਖਿਲਾਰ ਲਈ। ਉਹਨਾਂ ਕੁੱਖ ਨਹੀਂ ਸਾਨੂੰ ਪੁੱਛਿਆ। ਉਹਨਾਂ ਭਾਜੀ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਖੋਹ ਕੇ ਲੈ ਗਏ ਜੇ। ਤੇ ਬਹੁਤ ਮਾੜਾ।
ਕੀ ਮਾਰਿਆ ਵਾ?
ਆਸ਼ੀਸ਼ ਦੇ ਦਾਤਰ ਮਾਰੇ ਜੇ, ਨਾਲ ਬੈਂਸ ਬੋਲ ਮਾਰੇ ਜੇ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਣੇ ਜ਼ਖਮੀ ਹੋਏ ਜੇ। ਇੱਕ ਕਰਨ, ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਵਾ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ ਜੇ।
ਕਿਹੜੀ ਗੱਲੋਂ ਝਗੜਾ ਹੋਇਆ?
ਕੋਈ ਝਗੜਾ ਨਹੀਂ ਭਾਈ, ਆਪਾਂ ਆਪਣੇ ਧਿਆਨ ਆਉਂਦੇ, ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ। ਉਹਨਾਂ ਭਾਈ ਬਹੁਤ ਕੁੱਟਿਆ ਆ ਕੇ।
ਤੁਸੀਂ ਫਿਰ ਉਦੋਂ ਕਿੱਥੇ ਗਏ?
ਪਾਪਾ ਭਾਈ ਨੱਠ ਗਏ ਅੱਧੇ ਮੁੰਡੇ ਬਾਜਾ, ਰੌਲਾ ਰਾਲਾ ਪਿਆ, ਸਾਰੇ ਪਿੰਡ ਵਾਲੇ ਇਕੱਠੇ ਹੋਏ। ਹਾਂਜੀ।
ਤੇ ਇਹ ਕਿਸ ਗੱਲ ਦਾ ਝਗੜਾ ਸੀ ਜੇ? ਕੌਣ ਆਏ ਸੀ, ਪਤਾ ਲੱਗਾ ਕੁਛ?
ਪਤਾ ਨਹੀਂ ਲੱਗਾ ਭਾਈ, ਹਨੇਰੇ 'ਚ ਗੱਡੀ ਬਹੁਤ ਤੇਜ਼ ਆ ਰਹੀ ਸੀ।
ਗੱਡੀ ਵੀ ਲੈ ਕੇ ਨਾਲ?
ਗੱਡੀ ਵੀ ਲੈ ਗਏ ਨਾਲ, ਇੱਕ ਮੋਟਰਸਾਈਕਲ ਲੈ ਗਏ। ਹਾਂਜੀ।
ਤੇ ਸਰ ਵੀ ਮੁੰਡੇ ਦਾ ਗੋਲੀ ਗਾਲੀ ਚਲਾਈ ਜਾਂ ਹਥਿਆਰ?
ਨਹੀਂ, ਗੋਲੀ ਨਹੀਂ ਚਲਾਈ ਬਸ।
ਹਾਂ।
ਬਸ ਦਾਤਰ ਚਲਾਏ ਤੇ ਬੈਂਸ ਬੋਲ ਸੀ।
ਤੇ ਹੁਣ ਜ਼ਖਮੀ ਕਿੱਥੇ ਨੇ?
ਜ਼ਖਮੀ ਸਰਕਾਰੀ ਹਸਪੀਟਲ ਜੀ ਤਿੰਨ।
ਮੇਰਾ ਨਵਦੀਪ ਨਾਂ ਹੈ ਜੀ।
ਅੱਛਾ ਜੀ, ਕੀ ਹੋਇਆ ਕੀ?
ਮੈਂ ਮੌਕੇ ਤੇ ਆਪਣੇ ਫਾਰਮ ਤੇ ਬੈਠਾ ਹਾਂ। ਮੇਰੇ ਲੜਕੇ ਨੇ ਆਵਾਜ਼ ਦਿੱਤੀ ਕਿ ਭਾਜੀ ਬਾਹਰ ਰੌਲਾ ਪੈ ਰਿਹਾ, ਕੋਈ ਚੱਕਰ ਬਣ ਗਿਆ ਆ। ਉਹ ਦੌੜ ਕੇ ਆਇਆ ਆ ਤੇ ਜਦੋਂ ਮੈਂ ਉਹਦੇ ਮਗਰ ਪਹੁੰਚਿਆ, ਇੱਕ ਮੁੰਡੇ ਨੂੰ ਗੱਡੀ ਤੋਂ ਦੇ ਕੇ, ਗੱਡੀ ਇਹ ਵੋਲਕਸਵੈਗਨ ਵਾਈਟ ਕਲਰ ਦੀ ਗੱਡੀ ਸੀ, ਉਹ ਗੱਡੀ ਚੜਾ ਕੇ ਲੈ ਗਏ ਨੇ। ਉਸ ਤੋਂ ਬਾਅਦ ਦੂਜੇ ਮੁੰਡੇ ਨੂੰ ਦਾਤਰ ਮਾਰੇ, ਅੱਗੇ ਆਣ ਕੇ ਵੇਖਿਆ ਬਿਲਕੁਲ ਵੱਢਿਆ ਪਿਆ ਸੀ। ਤੀਜੇ ਨੂੰ ਵੇਖਿਆ ਉਹਦੀ ਲੱਤ ਦੀ ਹੱਡੀ ਟੁੱਟੀ। ਤੇ ਯਾਨੀ ਕਿ ਅਨਐਕਸੈਪਟਡ ਹੋ ਰਿਹਾ, ਇਹੋ ਜਿਹਾ ਮਾਹੌਲ ਹੋ ਰਿਹਾ ਵੀ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕੱਲ ਅਸੀਂ ਇਸ ਸਿਲਸਿਲੇ ਐਸਐਸਪੀ ਦਫ਼ਤਰ ਦੇ ਬਾਹਰ ਵੀ ਧਰਨਾ ਲਾਵਾਂਗੇ। ਕਾਰਨ ਵੇਖੋ ਜੀ, ਨਾ ਕੋਈ ਨਾ ਲੈਣ ਨਾ ਦੇਣ, ਅਣਪਛਾਤੇ ਲੋਕੀ, 1 ਘੰਟੇ ਪਹਿਲਾਂ ਮਰਡਰ ਹੋ ਰਿਹਾ ਜੀ ਉੱਥੇ ਆਪ ਦਾਣਾ ਮੰਡੀ ਦੇ ਬਾਹਰ ਜੀ। ਠੀਕ ਹੈ ਜੀ, ਇਹ ਹਾਲਾਤ ਇਹੀ ਪਿੰਡ ਦੇ, ਜੇ ਅਸੀਂ ਨਾ ਆਉਂਦੇ ਤੇ ਮੁੰਡੇ ਵੀ ਮਾਰ ਦੇਣੇ ਸੀ।
ਬਿਲਡਿੰਗ ਦਾ ਕੰਮ ਕਰਦੇ ਆ।
ਅੱਛਾ, ਕੀ ਹੋਇਆ ਜੀ?
ਕੀ ਹੋਇਆ ਕੀ?
ਉਹ ਮੋੜ ਤੋਂ ਆਉਣ ਡੇ ਸੀ ਤੇ ਉਹ ਗੱਡੀ ਮਗਰ ਲੱਗ ਗਈ ਤੇ ਉੱਥੋਂ ਗਾੜੀ ਆ ਕੇ ਕਾਰਖਾਨੇ ਦੇ ਲਾਗੇ ਆ ਕੇ ਬੰਦੇ ਪੈ ਗਏ। ਬੰਦੇ ਪੈ ਗਏ ਇਹ ਕਾਰਖਾਨੇ ਲਾਗੇ।
ਤੁਸੀਂ ਕਿੰਨੇ ਜਣੇ?
ਆਪਾਂ ਹੈਗੇ 8-9 ਜਣੇ।
ਅੱਛਾ, ਕੀ ਹੋਇਆ ਕੀ?
ਉਹ ਗੱਡੀ ਦਾਤਰੀ ਉਹਨਾਂ ਤੋਂ ਤੇ ਉਹਨਾਂ ਨੇ ਗੱਡੀ ਮਗਰ ਲਾਤੀ ਤੇ ਗੱਡੀ ਸਾਡੀ ਮਾਰਤੀ ਤੇ ਲੱਤ ਟੁੱਟ ਗਈ ਸਾਡੀ।
ਕੌਣ ਸੀ ਉਹ ਬੰਦੇ, ਕਿਸ ਗੱਲ ਦੀ ਲੜਾਈ?
ਬੰਦਿਆਂ ਦਾ ਪਤਾ ਨਹੀਂ ਕੌਣ ਸੀ, ਬੰਦਿਆਂ ਦਾ ਪਤਾ ਨਹੀਂ ਕੌਣ ਸੀ।
ਅੱਛਾ, ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਹਾਂਜੀ। ਉਹ ਤਿੰਨ ਚਾਰ ਜਣੇ ਦੇ ਲੱਗੇ ਆ। ਉਹ ਹੈਗੇ 7-8 ਜਣੇ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਜਣੇ?
ਆਪਾਂ ਤੇ 10-12 ਜਣੇ ਆਏ ਆ ਇੱਥੇ ਮੋੜ ਤੇ।
ਤੁਸੀਂ ਕਾਹਤੇ ਸੀ?
ਆਪਾਂ ਤੁਰ ਕੇ ਹੀ। ਮੋਟਰਸਾਈਕਲ ਤੇ ਆਉਂਦੇ ਸੀ ਨਾ ਮੁੰਡੇ ਸ਼ਹਿਰੋਂ, ਤੇ ਉਹ ਗਾੜੀ ਆ ਕੇ ਬੰਦੇ ਪੈ ਗਏ। ਸਾਡੇ ਪਿੰਡ ਦੇ ਮੁੰਡੇ ਸਾਰੇ ਭੱਜੇ ਆਏ ਫਿਰ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ?
ਤਿੰਨ ਜਣੇ ਦੇ ਲੱਗੀਆਂ ਜੀ।
ਤੇ ਅੰਮ੍ਰਿਤਸਰ
ਤੇ ਇਨਫੋਰਮੇਸ਼ਨ ਮਿਲੀ ਸੀ ਵੀ ਕੁਤਬੀ ਨੰਗਲ ਜੀ ਕੋਈ ਝਗੜਾ ਹੋਇਆ, ਇੰਜਰਡ ਹੋਏ ਨੇ ਦੋ ਤਿੰਨ ਜਾਣੇ। ਤੇ ਮੌਕੇ ਤੇ ਆਏ ਆ, ਇੰਜਰਡ ਤੇ ਹਸਪਤਾਲ ਲੈ ਗਏ ਨੇ ਜੀ। ਤੇ ਬਾਕੀ ਹੁਣ ਉੱਥੇ ਜਾ ਕੇ ਉਹਨਾਂ ਦੇ ਸਟੇਟਮੈਂਟ ਜੀ।
ਕਿੰਨੇ ਇੰਜਰਡ ਹੋਏ ਤੇ ਕੀ
ਤਿੰਨ ਜਣੇ ਜੀ।
ਕਿੰਨੇ ਕੁ ਜ਼ਖਮੀ ਨੇ?
ਇੱਕ ਜਣਾ ਜ਼ਿਆਦਾ ਇੰਜਰਡ ਆ ਜੀ, ਬਾਕੀ ਜਾ ਕੇ ਪਤਾ ਲੱਗਣਾ ਸਾਡੇ ਆਉਣ ਤੋਂ ਪਹਿਲਾਂ ਹਸਪਤਾਲ ਲੈ ਗਏ।
ਕੀ ਹੋਇਆ ਕੀ, ਹਾਲਾਤ ਪਤਾ ਲੱਗੇ ਕੁਛ?
ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ ਤੇ ਉਹ ਇੱਥੇ ਝਗੜਾ ਹੋਇਆ ਵਾ, ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈ। ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂਗਾ।
ਧੰਨਵਾਦ।
ਚੱਲੇ ਉੱਥੇ।